ਕਿੱਥੋਂ ਸਰ ਫਸਲ ਵੇਚਣ ਆਏ ਹੋ?
ਦਿਲਾਵਾਲ ਤੋਂ।
ਹਾਂਜੀ ਸਰ, ਕਿੰਨੇ ਭਾਅ ਨੂੰ ਆਪਣੀ ਫਸਲ ਵਿਕ ਰਹੀ ਹੈ?
ਫਸਲ ਦਾ ਕੋਈ ਰੇਟ ਨਹੀਂ ਗਾ।
ਠੀਕ ਹੈ ਜੀ। ਸਰਕਾਰੀ ਰੇਟ 2320 ਰੁਪਏ, ਆਪਣੀ ਕਿੰਨੇ ਨੂੰ ਵਿਕੀ?
1700 ਨੂੰ।
1700, ਠੀਕ ਹੈ। ਤਾਂ ਇਸ ਰੇਟ ਤੋਂ ਸੰਤੁਸ਼ਟ ਹੋ ਤੁਸੀਂ?
ਦੱਸਿਆ ਤਾਂ 1700 ਨੂੰ ਵੀ ਗਿਆ ਆਹ ਪਰਚੀ ਬਣਦੀ।
ਠੀਕ ਹੈ। ਕਿੰਨੀ ਫਸਲ ਸਰ ਲੈ ਕੇ ਆਏ?
ਹੈਂ?
ਕਿੰਨੀ ਫਸਲ ਲੈ ਕੇ ਆਏ?
ਫਸਲ ਆਈ ਜਿਵੇਂ 10 12 ਕਿੱਲੇ।
ਤੋ ਇਹਨਾਂ ਦਾ ਕਹਿਣਾ ਹੈ ਕਿ 2300 ਨੂੰ ਸਰਕਾਰੀ ਭਾਅ ਹੈਗਾ, ਪਰ 1700 ਰੁਪਏ ਇਹਨਾਂ ਦੀ ਜਿਹੜੀ ਫਸਲ ਵਿਕੀ ਹੈ। ਹਾਂਜੀ।
ਗੌਰਮੈਂਟ ਕਿਹੜਾ ਮਾਲ ਲੈਂਦੀ ਹੈ? ਜ਼ਿਮੀਂਦਾਰ ਤਾਂ ਇੱਥੇ ਤੰਗ ਆਏ ਪਏ ਆ। ਸੈਲਰ ਵਾਲੇ ਉਹ ਚੱਕਣ ਨਹੀਂ ਡਏ ਚੱਜ ਨਾਲ। ਹੈਂ?
ਠੀਕ ਹੈ ਜੀ।
ਨਖਰਾ ਕਰਨ ਡਏ, ਅਸੀਂ 26 ਲਾਓ ਨਾ, 26 ਦਾ ਚੂਰਾ ਆਉਂਦਾ, ਲਾਈਏ ਕਿਹੜਾ?
ਤਾਂ ਸਰਕਾਰ ਨੂੰ ਕੀ ਮੈਸੇਜ ਹੈ? ਸਰਕਾਰ ਤਾਂ ਕਹਿੰਦੀ ਕਿ ਦਾਣਾ ਦਾਣਾ ਚੱਕਾਂਗੇ।
ਚੱਕਦੇ ਤਾਂ ਹੈਗੇ ਵਪਾਰੀ, ਪਰ ਸਰਕਾਰੀ ਰੇਟ ਨਹੀਂ ਮਿਲਦਾ, ਕਰੀਏ ਕੀ?
ਤੁਹਾਡੀ 500-600 ਰੁਪਇਆ ਘਾਟੇ ਦੇ ਫਸਲ ਵੇਚੀ ਤੁਸੀਂ?
ਹਾਂਜੀ।
ਤਾਂ ਇਹਨਾਂ ਤੁਹਾਡੇ ਖਰਚੇ ਪੂਰੇ ਹੋ ਜੂਗੇ?
ਉਹ ਪਰਮਾਤਮਾ ਕਰ।